ਪਾਕਿਸਤਾਨ ਨੇ ਹੁਣ ਅਫ਼ਗ਼ਾਨਿਸਤਾਨ ਦੇ ਉੱਤੇ ਹਮਲਾ ਕੀਤਾ ਹੈ। ਹਾਂਜੀ, ਬਿਲਕੁਲ ਹਮਲਾ ਕੀਤਾ ਹੈ ਜੀ, ਏਅਰ ਸਟ੍ਰਾਈਕ ਕੀਤੀ ਆ ਅਫ਼ਗ਼ਾਨਿਸਤਾਨ ਦੇ ਉੱਤੇ ਤੇ 30 ਜਿਹੜੇ ਅੱਤਵਾਦੀ, ਜਿੱਦਾਂ ਕਿ ਪਾਕਿਸਤਾਨ ਵਾਲੇ ਦੱਸ ਰਹੇ ਆ ਕਿ ਅਸੀਂ 30 ਅੱਤਵਾਦੀਆਂ ਨੂੰ ਇੱਥੇ ਮਾਰ ਦਿੱਤਾ ਆ। ਸੇਮ ਉਸੇ ਤਰ੍ਹਾਂ ਦੀ ਸਟ੍ਰਾਈਕ ਆ ਜਿੱਦਾਂ ਇੰਡੀਆ ਨੇ ਪਾਕਿਸਤਾਨ ਦੇ ਉੱਤੇ ਕੀਤੀ ਸੀ ਅੱਤਵਾਦੀ ਟਿਕਾਣਿਆਂ ਦੇ ਉੱਤੇ, ਇਸੇ ਤਰ੍ਹਾਂ ਪਾਕਿਸਤਾਨ ਕਹਿ ਰਿਹਾ ਅਸੀਂ ਵੀ ਹੁਣ ਇਹ ਜਿਹੜੀ ਏਅਰ ਸਟ੍ਰਾਈਕ ਕੀਤੀ ਆ, ਇਹ ਅੱਤਵਾਦੀ ਟਿਕਾਣਿਆਂ ਦੇ ਉੱਤੇ ਕੀਤੀ ਆ ਅਫ਼ਗ਼ਾਨਿਸਤਾਨ ਦੇ ਵਿੱਚ। ਇਹ ਕੀਤੀ ਗਈ ਹੈ ਜੀ ਕਾਬੁਲ ਦੇ ਵਿੱਚ, ਅਬਦੁਲ ਹੱਕ ਸਕੁਏਅਰ ਇੱਕ ਜਗ੍ਹਾ ਆ, ਉਹਦੇ ਉੱਤੇ ਇਹਨਾਂ ਨੇ ਏਅਰ ਸਟ੍ਰਾਈਕ ਕੀਤੀ ਆ, ਉੱਥੇ ਬੰਬ ਬੁੰਬ ਸਿੱਟੇ ਆ ਤੇ ਉਹਦੇ ਵਿੱਚ ਇਹ TTP ਦਾ ਜਿਹੜਾ ਚੀਫ ਆ ਨੂਰ ਵਲੀ ਮਹਿਸੂਦ, ਉਹਨੂੰ ਜਾਣੀ ਕਿ ਦੱਸਿਆ ਜਾ ਰਿਹਾ ਕਿ ਉਹਦੀ ਮੌਤ ਹੋ ਗਈ ਆ। ਤਹਿਰੀਕ ਏ ਤਾਲਿਬਾਨ ਪਾਕਿਸਤਾਨ ਤੇ ਉਹਦਾ ਚੀਫ ਸੀਗਾ ਇਹ। ਹੁਣ ਥੋੜ੍ਹੇ ਹੀ ਦਿਨ ਪਹਿਲਾਂ 7 ਅਕਤੂਬਰ ਦੇ ਲਾਗੇ ਛਾਗੇ ਪਾਕਿਸਤਾਨ ਦੇ ਜਿਹੜੇ ਆਰਮੀ ਦੇ ਨੌਂ ਬੰਦੇ ਤੇ ਦੋ ਅਫਸਰ, ਟੋਟਲ 11 ਜਣੇ ਜਿਹੜੇ ਸੀਗੇ, ਇਹ ਤਹਿਰੀਕ ਏ ਤਾਲਿਬਾਨ ਪਾਕਿਸਤਾਨ ਵਾਲਿਆਂ ਨੇ ਉੱਥੇ ਮਾਰ ਦਿੱਤੇ ਸੀਗੇ। ਉਹਦਾ ਹੀ ਬਦਲਾ ਜਿਹੜਾ ਇਸ ਵੇਲੇ ਲਿਆ ਗਿਆ ਆ। ਤੇ ਜਿਹੜਾ ਡਿਫੈਂਸ ਮਿਨਿਸਟਰ ਆ ਪਾਕਿਸਤਾਨ ਦਾ ਖਵਾਜਾ ਆਸਿਫ, ਉਹਨੇ ਕਿਹਾ ਕਿ ਜੇ ਸਾਨੂੰ ਲੋੜ ਪਈ ਅਸੀਂ ਅਫ਼ਗ਼ਾਨਿਸਤਾਨ ਦੇ ਖਿਲਾਫ ਆਲ ਆਊਟ ਜਿਹੜੀ ਵਾਰ ਆ ਉਹ ਵੀ ਸ਼ੁਰੂ ਕਰ ਸਕਦੇ ਆ। ਆਲ ਆਊਟ ਵਾਰ ਦਾ ਮਤਲਬ ਕੀ ਆ ਕਿ ਪੂਰੇ ਦਾ ਪੂਰਾ ਜਿਹੜਾ ਅਫ਼ਗ਼ਾਨਿਸਤਾਨ ਆ, ਪਾਕਿਸਤਾਨ ਵਾਲੇ ਉਹਦੇ ਤੇ ਕਬਜ਼ਾ ਕਰ ਸਕਦੇ ਆ। ਹੋ ਸਕਦਾ ਅਫ਼ਗ਼ਾਨਿਸਤਾਨ ਵਾਲੇ ਵੀ ਪਾਕਿਸਤਾਨ ਤੇ ਕਰ ਲੈਣ। ਆਲ ਆਊਟ ਵਾਰ ਦਾ ਮਤਲਬ ਇਹੀ ਹੁੰਦਾ ਕਿ ਦੋਨਾਂ ਦੇਸ਼ਾਂ ਦੇ ਵਿੱਚ ਫੁੱਲ ਫਲੈਜ ਲੜਾਈ ਲੱਗ ਗਈ ਤਾਂ ਦੋਨੋਂ ਦੇਸ਼ ਇੱਕ ਦੂਏ ਤੇ ਕਬਜ਼ਾ ਕਰ ਸਕਦੇ ਆ, ਜਿਹਦੇ ਕੋਲ ਪਾਵਰ ਵਾਧੂ ਹੋਊਗੀ। ਇਹ ਹਮਲਾ ਪਾਕਿਸਤਾਨ ਨੇ ਉਦੋਂ ਕੀਤਾ ਜਦੋਂ ਤਾਲਿਬਾਨ ਦੇ ਫੋਰਨ ਮਿਨਿਸਟਰ ਅਮੀਰ ਖਾਨ ਮੁੱਤਕੀ ਇਸ ਵੇਲੇ ਇੰਡੀਆ ਆਏ ਹੋਏ ਆ। ਕੀ ਆ ਇਸ ਪੂਰੇ ਹਮਲੇ ਦੇ ਮਾਇਨੇ? ਕੀ ਇਹ ਜਿਹੜਾ ਕਲੈਸ਼ ਆ ਅਫ਼ਗ਼ਾਨਿਸਤਾਨ ਪਾਕਿਸਤਾਨ ਵਾਲਾ, ਇਹ ਅੱਗੇ ਵੱਧ ਸਕਦਾ? ਕੀ ਇਹਦੇ ਪਿੱਛੇ ਕੋਈ ਹੋਰ ਵੀ ਕਾਰਨ ਹੈਗੇ ਆ? ਇਹ ਸਾਰੀਆਂ ਗੱਲਾਂ ਤੇ ਤਰਤੀਬ ਨਾਲ ਝਾਤ ਪਾਉਂਦੇ ਆ, ਆਜੋ। ਪਾਕਿਸਤਾਨ ਤੇ ਅਫ਼ਗ਼ਾਨਿਸਤਾਨ 2670 ਕਿਲੋਮੀਟਰ ਦਾ ਜਿਹੜਾ ਇਹ ਬਾਰਡਰ ਆ, ਇੱਕ ਦੂਏ ਦੇ ਨਾਲ ਇਹ ਪੂਰਾ ਸ਼ੇਅਰ ਕਰਦੇ ਆ ਤੇ ਇਹਦੇ ਵਿੱਚ ਕਈ ਬਾਰਡਰ ਦੀਆਂ ਲਾਈਨਸ ਐਦਾਂ ਆ ਜਿਹੜੀਆਂ ਕਿ ਹਾਲੇ ਤੱਕ ਨਿਸ਼ਚਿਤ ਨਹੀਂ ਕੀਤੀਆਂ ਗਈਆਂ। ਦੂਸਰੀ ਗੱਲ, ਜਿਹੜੀ ਇੱਥੇ ਸਭ ਤੋਂ ਵੱਡੀ ਇਸ ਵੇਲੇ ਟਰਬਲ ਆ ਰਹੀ ਆ, ਉਹ ਬਲੋਚਿਸਤਾਨ ਦੇ ਵਿੱਚ ਆ ਰਹੀ ਆ, ਜਿੱਥੇ ਜ਼ਿਆਦਾਤਰ ਹਮਲੇ ਜਿਹੜੇ ਆ ਉਹ TTP ਵਾਲੇ ਆ ਜਾਂ ਕੋਈ ਹੋਰ ਸੰਗਠਨ ਆ, ਉਹ ਪਾਕਿਸਤਾਨ ਆਰਮੀ ਦੇ ਉੱਤੇ ਕਰ ਰਹੇ ਆ। ਜਿਹੜੇ 11 ਸਿਕਿਉਰਿਟੀ ਪਰਸਨ ਮਾਰੇ ਗਏ ਸੀਗੇ ਇਹਨਾਂ ਗਰੁੱਪਾਂ ਦੁਆਰਾ, ਉਹ ਖੈਬਰ ਪਖਤੂਨ ਦੇ ਵਿੱਚ ਮਾਰੇ ਗਏ ਸੀਗੇ। ਸੋ ਇਹ ਵਾਲੇ ਏਰੀਏ ਦੇ ਵਿੱਚ ਆ ਤੁਸੀਂ ਰੈੱਡ ਰੈੱਡ ਦੇਖ ਸਕਦੇ ਆ, ਇੱਥੇ ਜਿਹੜੀ ਆ ਪਸ਼ਤੂਨ ਪਾਪੂਲੇਸ਼ਨ ਜ਼ਿਆਦਾ ਆ। ਪਸ਼ਤੂਨ ਮੁਸਲਿਮ ਇੱਕ ਕਮਿਊਨਿਟੀ ਆ, ਉਹਨਾਂ ਦੀ ਪਾਪੂਲੇਸ਼ਨ ਇਸ ਏਰੀਏ ਦੇ ਵਿੱਚ ਜ਼ਿਆਦਾ ਆ। ਇਹ ਔਰੰਜ ਔਰੰਜ ਤੁਸੀਂ ਦੇਖ ਸਕਦੇ ਆ, ਇਹ ਅਫ਼ਗ਼ਾਨਿਸਤਾਨ ਦੇ ਵਿੱਚ ਵੀ ਜ਼ਿਆਦਾ ਆ ਤੇ ਇਹ ਤੁਰਕਮਨਿਸਤਾਨ ਦੇ ਵਿੱਚ ਵੀ ਥੋੜ੍ਹੇ ਜਿਹੇ ਆ। ਜ਼ਿਆਦਾਤਰ ਤਾਲਿਬਾਨੀ ਜਿਹੜੇ ਆ ਉਹ ਪਸ਼ਤੂਨ ਪਾਪੂਲੇਸ਼ਨ ਤੋਂ ਹੀ ਬਿਲੋਂਗ ਕਰਦੇ ਆ। ਜਿਹੜੇ ਵੀ ਲੀਡਰ ਆ ਤਾਲਿਬਾਨੀਆਂ ਦੇ ਵੱਡੇ ਵੱਡੇ, ਉਹ ਪਸ਼ਤੂਨ ਪਾਪੂਲੇਸ਼ਨ ਆ ਜਿਹੜੀ ਉਹਦੇ ਵਿੱਚੋਂ ਹੀ ਆਉਂਦੇ ਆ। ਜਦੋਂ USA ਨੇ ਹਮਲਾ ਕੀਤਾ ਸੀ ਅਫ਼ਗ਼ਾਨਿਸਤਾਨ ਦੇ ਉੱਤੇ, ਉਦੋਂ ਜਿਹੜੇ ਜ਼ਿਆਦਾਤਰ ਜਿਹੜੇ ਤਾਲਿਬਾਨ ਵਾਲੇ ਲੋਕ ਸੀਗੇ, ਜਿਹੜੇ ਅਫ਼ਗ਼ਾਨਿਸਤਾਨ ਦੇ ਇਹਨਾਂ ਏਰੀਆ ਦੇ ਵਿੱਚ ਵੀ ਰਹਿੰਦੇ ਸੀਗੇ, ਉਹ ਪਾਕਿਸਤਾਨ ਦੇ ਵਿੱਚ ਆ ਕੇ ਇੱਧਰ ਰਹਿਣ ਲੱਗ ਪਏ ਸੀਗੇ। ਅਮਰੀਕਾ ਵਾਲਿਆਂ ਤੋਂ ਡਰਦੇ ਲਾ ਲਓ ਜਾਂ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਇੱਥੇ ਉਹਨਾਂ ਨੇ ਸ਼ੈਲਟਰ ਲਈ ਹੋਈ ਸੀ ਪਾਕਿਸਤਾਨ ਦੇ ਵਿੱਚ।
ਸੋ ਇਸ ਲਈ ਜਿਹੜੇ ਇਹ ਬਾਰਡਰ ਦੇ ਨਾਲ ਲੱਗਦੇ ਲੱਗਦੇ ਏਰੀਏ ਸੀਗੇ, ਇਹ ਤਾਲਿਬਾਨ ਵਾਲੇ ਜਿਹੜੇ ਲੋਕ ਸੀਗੇ, ਉਹਨਾਂ ਦੇ ਪ੍ਰਭਾਵ ਦੇ ਵਿੱਚ ਕਾਫੀ ਸਮੇਂ ਤੋਂ ਰਹੇ ਆ। ਪਹਿਲਾਂ ਤਾਂ ਪਾਕਿਸਤਾਨ ਵਾਲੇ ਤਾਲਿਬਾਨ ਵਾਲਿਆਂ ਨੂੰ ਸਪੋਰਟ ਕਰਦੇ ਹੁੰਦੇ ਸੀਗੇ ਕਿ ਕਿਸੇ ਤਰ੍ਹਾਂ ਇਹ ਜਿਹੜੇ ਸੱਤਾ ਦੇ ਉੱਤੇ, ਅਫ਼ਗ਼ਾਨਿਸਤਾਨ ਦੀ ਸੱਤਾ ਦੇ ਵਿੱਚ ਆ ਜਾਣ। ਤੇ ਜਦੋਂ ਇਹ ਸੱਤਾ ਦੇ ਵਿੱਚ ਆ ਗਏ ਤਾਂ ਜਿਹੜੇ ਇਹ ਤਾਲਿਬਾਨ ਵਾਲੇ ਆ, ਇਹਨਾਂ ਦੇ ਦੋ ਗਰੁੱਪ ਆ, ਇੱਕ TT ਜਿਹੜਾ ਪਾਕਿਸਤਾਨ ਆ, ਤਹਿਰੀਕ ਏ ਤਾਲਿਬਾਨ ਪਾਕਿਸਤਾਨ, ਇੱਕ ਜਿਹੜਾ ਤਹਿਰੀਕ ਏ ਤਾਲਿਬਾਨ ਅਫ਼ਗ਼ਾਨਿਸਤਾਨ। ਸੋ ਜਿਹੜਾ ਤਹਿਰੀਕ ਏ ਤਾਲਿਬਾਨ ਅਫ਼ਗ਼ਾਨਿਸਤਾਨ ਵਾਲੇ ਆ, ਉਹਨਾਂ ਦਾ ਤਾਂ ਇਸ ਵੇਲੇ ਰਾਜ ਹੋ ਗਿਆ। ਸੋ ਇਹਨਾਂ ਦੀ ਜਿਹੜੀ ਵਿਚਾਰਧਾਰਾ ਆ ਇਹ ਗਰੁੱਪਾਂ ਦੀ, ਉਹ ਇਹੀ ਆ ਕਿ ਅਸੀਂ ਜਿਹੜਾ ਨਾਲਲਾ ਮੁਲਕ ਆ, ਉਹਦੇ ਤੇ ਵੀ ਆਪਣਾ ਹੀ ਕਾਨੂੰਨ ਲੈ ਕੇ ਆਉਣਾ ਹੈ, ਆਪਣਾ ਹੀ ਰਾਜ ਲੈ ਕੇ ਆਉਣਾ ਹੈ। ਸੋ ਤਾਲਿਬਾਨ ਦੇ ਵਿੱਚ ਤਾਂ ਇਹਨਾਂ ਨੇ ਆਪਣਾ ਉਹ ਸ਼ਰੀਆ ਕਾਨੂੰਨ ਜਿਹੜੇ ਲਾਗੂ ਕੀਤੇ ਹੋਏ ਆ, ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ। ਮੈਨੂੰ ਤਾਂ ਉਹ ਬਹੁਤ ਹਾਰਡ ਕਾਨੂੰਨ ਲੱਗਦੇ ਆ ਕਿ ਜਿਹੜੀਆਂ ਔਰਤਾਂ ਛੋਟੀਆਂ-ਛੋਟੀਆਂ ਜਿਹੜੀਆਂ ਬੱਚੀਆਂ ਆ, ਉਹਨਾਂ ਨੂੰ ਵੀ ਇਹ ਪਰਮਿਸ਼ਨ ਨਹੀਂ ਗੀ, ਉਹ ਸਿਰਫ ਇੱਕ ਅੱਖ ਨਾਲ ਹੀ ਦੇਖ ਸਕਦੀਆਂ, ਇਦਾਂ ਦੇ ਬੁਰਕੇ ਬਣਾਏ ਗਏ ਆ। ਪਹਿਲਾਂ ਤਾਂ ਦੋ ਅੱਖਾਂ ਵਾਲੇ ਸੀਗੇ, ਹਨਾ। ਸੋ ਪਿੱਛੇ ਜਿਹੇ ਦੱਸਿਆ ਗਿਆ ਸੀ ਇੰਟਰਨੈਟ ਵੀ ਉਹਨਾਂ ਲਈ ਬੰਦ ਕਰ ਦਿੱਤਾ ਗਿਆ ਆ। ਔਰਤਾਂ ਜਾਣੀ ਕਿ ਉਹਨਾਂ ਦੀ ਉੱਥੇ ਜ਼ਿੰਦਗੀ ਮੈਨੂੰ ਲੱਗਦਾ ਇੱਕ ਤਰ੍ਹਾਂ ਨਰਕ ਦੇ ਹੀ ਬਰਾਬਰ ਆ। ਸੋ ਇਸੇ ਤਰ੍ਹਾਂ ਦੇ ਕਾਨੂੰਨ ਜਿਹੜੇ ਆ, ਇਹ ਪਾਕਿਸਤਾਨ ਦੇ ਨਾਲ ਲੱਗਦੇ ਲੱਗਦੇ ਏਰੀਏ ਆ ਜਿੱਥੇ ਤਾਲਿਬਾਨ ਦਾ ਪ੍ਰਭਾਵ ਜ਼ਿਆਦਾ ਆ। ਦੱਸਿਆ ਜਾਂਦਾ ਪਾਕਿਸਤਾਨ ਦੀ ਫੌਜ ਵੀ ਇੱਥੇ ਐਂਟਰ ਨਹੀਂ ਕਰਦੀ, ਬਹੁਤ ਸਾਰੇ ਪਿੰਡਾਂ ਦੇ ਪਿੰਡ ਇਹ ਤਾਲਿਬਾਨੀਆਂ ਦੇ ਆ ਤੇ ਉੱਥੇ ਉਹਨਾਂ ਨੇ ਇਹ ਵਾਲੇ ਜਿਹੜੇ ਕਾਨੂੰਨ ਆ, ਸ਼ਰੀਅਤ ਵਾਲੇ ਕਾਨੂੰਨ ਇੱਥੇ ਆਲਰੇਡੀ ਲਾਗੂ ਕੀਤੇ ਹੋਏ ਆ। ਸੋ ਤਾਲਿਬਾਨ ਵਾਲਿਆਂ ਦਾ ਕੀ ਪੂਰਾ ਰੌਲਾ ਆ ਕਿ ਅਸੀਂ ਪੂਰੇ ਪਾਕਿਸਤਾਨ ਤੇ ਕਬਜ਼ਾ ਕਰ ਲਈਏ। ਦੂਸਰਾ ਜਿਹੜੀ ਇੱਥੇ ਚਾਈਨਾ ਦੁਆਰਾ ਜਿਹੜੇ ਸੀਪੈਕ ਬਣਾਇਆ ਜਾ ਰਿਹਾ, BRI road ਬਣਾਇਆ ਜਾ ਰਿਹਾ, ਬਹੁਤ ਸਾਰੇ ਲੋਕਾਂ ਦੀ ਜ਼ਮੀਨ ਜਮੂਨ ਇਹਦੇ ਵਿੱਚ ਆ ਰਹੀ ਆ, ਤਾਂ ਵੀ ਇਹ ਲੋਕ ਕਿਤੇ ਨਾ ਕਿਤੇ ਪ੍ਰੋਟੈਸਟ ਕਰ ਰਹੇ ਆ। ਇਹ ਜਿਹੜੀ ਪਾਕਿਸਤਾਨ ਗੌਰਮੈਂਟ ਆ ਜਾਂ ਚਾਈਨਾ ਦੇ ਜੋ ਵੀ ਇੱਥੇ ਬਣਾਉਣ ਬਣੂਣ ਆਉਂਦੇ ਆ, ਉਹਨਾਂ ਨੂੰ ਵੀ ਇਹ ਮਾਰ ਮੂਰ ਸਿੱਟਦੇ ਆ। ਸੋ ਇਸ ਲਈ ਜਿਹੜਾ ਇਹਨਾਂ ਦੋਨਾਂ ਦੇ ਵਿੱਚ ਕਲੈਸ਼ ਜਿਹੜਾ ਆ, ਕਾਫੀ ਸਮੇਂ ਤੋਂ ਹੀ ਚੱਲ ਰਿਹਾ ਆ। ਸੋ ਪਿੱਛੇ ਜਿਹੇ ਵੀ ਇਹ ਏਅਰ ਸਟ੍ਰਾਈਕ ਇਹਨਾਂ ਨੇ ਕੀਤੀ ਸੀਗੀ, 9 ਕੁ ਮਹੀਨੇ ਪਹਿਲਾਂ ਪਾਕਿਸਤਾਨ ਵਾਲਿਆਂ ਨੇ ਕੀਤੀ ਸੀਗੀ, ਉੱਥੇ 40-45 ਬੰਦੇ ਮਾਰਤੇ ਸੀਗੇ। ਸੋ ਉਹਨਾਂ ਨੇ ਹੁਣ ਵੀ ਇੱਥੇ ਜਿਹੜੀ ਆ ਏਅਰ ਸਟ੍ਰਾਈਕ ਕੀਤੀ ਆ। ਅਮਰੀਕਾ ਵਾਲੇ ਬਹੁਤ ਸਾਰੇ ਬਲੋਚਿਸਤਾਨ ਦੇ ਵਿੱਚ ਜਿਹੜੇ ਰੇਅਰ ਅਰਥ ਐਲੀਮੈਂਟ ਆ, ਤੁਸੀਂ ਪਿੱਛੇ ਜਿਹੇ ਦੇਖਿਆ ਹੋਣਾ ਪਾਕਿਸਤਾਨ ਤੋਂ ਬਹੁਤ ਵੱਡੀ ਖੇਪ ਇੱਕ ਜਿਹੜੀ ਆ ਭਰ ਕੇ ਉਹ ਅਮਰੀਕਾ ਵੀ ਗਈ ਆ। ਸੋ ਇਹ ਜਿਹੜੇ ਬਲੋਚਿਸਤਾਨ ਦੇ ਲੋਕ ਆ, ਇਹ ਕਹਿੰਦੇ ਆ ਕਿ ਸਾਡੇ ਜਿਹੜੇ ਰਿਸੋਰਸਸ ਆ ਉਹ ਲੁੱਟੇ ਜਾ ਰਹੇ ਆ, ਜਿਹੜੇ ਉੱਥੇ ਦੇ ਆਮ ਲੋਕ ਆ ਉਹਨਾਂ ਨੂੰ ਮਿਲ ਕੁਛ ਨਹੀਂ ਰਿਹਾ। ਸੋ ਇਸ ਲਈ ਵੀ ਇਹ ਲੋਕ ਕਿਤੇ ਨਾ ਕਿਤੇ ਜਿਹੜੀ ਪਾਕਿਸਤਾਨ ਦੀ ਗੌਰਮੈਂਟ ਆ ਉਹਦੇ ਖਿਲਾਫ ਵਿਦਰੋਹ ਕਾਫੀ ਦੇਰ ਤੋਂ ਕਰਦੇ ਹੀ ਰਹਿੰਦੇ ਆ। ਤੇ ਪਾਕਿਸਤਾਨ ਦੁਆਰਾ ਇਹਨਾਂ ਤੇ ਆਰੋਪ ਲਗਾਇਆ ਜਾਂਦਾ ਹੈ, ਜਿਹੜੇ ਵੀ ਇੱਥੇ ਗਰੁੱਪ ਆ ਜਿਹੜੇ ਪਾਕਿਸਤਾਨ ਦੀ ਮਿਲਟਰੀ ਦੇ ਖਿਲਾਫ ਲੜਦੇ ਆ, ਕਿ ਇਹਨਾਂ ਨੂੰ ਜਿਹੜੇ ਇੰਡੀਆ ਵਾਲੇ ਆ ਉਹ ਫੰਡਿੰਗ ਕਰਦੇ ਆ। ਇਸ ਵੇਲੇ ਜਿਹੜਾ ਤਾਲਿਬਾਨ ਦੇ ਫੋਰਨ ਮਿਨਿਸਟਰ ਆ ਅਮੀਰ ਖਾਨ ਮੁੱਤਕੀ, ਇਸ ਵੇਲੇ ਇੰਡੀਆ ਵਿਜ਼ਿਟ ਕਰਨ ਆਏ ਹੋਏ ਆ। ਫਿਲਹਾਲ ਇਹ ਅਮੀਰ ਖਾਨ UN ਤੋਂ ਪਰਮਿਸ਼ਨ ਲੈ ਕੇ ਪੂਰਾ ਇੱਥੇ ਵਿਜ਼ਿਟ ਕਰਨ ਆਇਆ। 2021 ਤੋਂ ਬਾਅਦ ਕੋਈ ਵੀ ਜਿਹੜਾ ਅਫਗਾਨ ਦਾ ਲੀਡਰ ਆ, ਤਾਲਿਬਾਨੀਆਂ ਦਾ ਲੀਡਰ ਆ, ਇੰਡੀਆ ਦੇ ਵਿੱਚ ਆਇਆ 2021 ਤੋਂ ਬਾਅਦ। ਯੂਐਨ ਤੋਂ ਪਰਮਿਸ਼ਨ ਇਹਨਾਂ ਨੂੰ ਤਾਂ ਲੈਣੀ ਪਈ ਕਿਉਂਕਿ ਇਹਨਾਂ ਨੂੰ ਮਾਨਤਾ ਜ਼ਿਆਦਾਤਰ ਦੇਸ਼ਾਂ ਦੁਆਰਾ ਦਿੱਤੀ ਨਹੀਂ ਗਈ ਹੈਗੀ। ਤਾਲਿਬਾਨ ਦੀ ਸਰਕਾਰ ਨੂੰ ਸਿਰਫ ਰਸ਼ੀਆ ਦੁਆਰਾ ਹੀ ਦਿੱਤੀ ਗਈ ਆ ਹਾਲੇ ਤੱਕ। ਸੋ ਇਸ ਲਈ ਇਹਨਾਂ ਨੂੰ ਯੂਐਨ ਤੋਂ ਪਰਮਿਸ਼ਨ ਲੈ ਕੇ ਆਉਣਾ ਪੈਂਦਾ ਆ। ਸੋ ਇਹ ਪਰਮਿਸ਼ਨ ਲੈ ਕੇ ਇਸ ਵੇਲੇ ਇੰਡੀਆ ਦੇ ਵਿੱਚ ਆਏ ਆ। ਉਹੀ ਇੰਡੀਆ ਜਦੋਂ ਕਦੀ ਪਹਿਲਾਂ ਤਾਲਿਬਾਨ ਵਾਲਿਆਂ ਨੂੰ ਇੱਕ ਤਰ੍ਹਾਂ ਨਾਲ ਇਹ ਅੱਤਵਾਦੀ ਗਰੁੱਪ ਸਮਝਦਾ ਹੁੰਦਾ ਸੀਗਾ, ਪਰ ਅੱਜ ਕੱਲ੍ਹ ਅਗਲਿਆਂ ਦਾ ਰਾਜ ਆ, ਤਾਂ ਅਗਲਿਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਆ। ਸੋ ਬਾਗੀ ਤੋਂ ਬਾਦਸ਼ਾਹ ਬਣਨ ਲੱਗੇ ਟਾਈਮ ਨਹੀਂ ਲੱਗਦਾ ਹੁੰਦਾ। ਕਈ ਵਾਰੀ ਇਹ ਸਮੇਂ ਦੇ ਦਾਅ ਪੇਚ ਇਸ ਤਰ੍ਹਾਂ ਚੱਲਦੇ ਹੁੰਦੇ ਆ, ਜਿਨ੍ਹਾਂ ਨੂੰ ਅੱਜ ਬਾਗੀ ਕਿਹਾ ਜਾਂਦਾ, ਉਹ ਬਾਦਸ਼ਾਹ ਬਣ ਕੇ ਸਾਹਮਣੇ ਵਾਲੀ ਕੁਰਸੀ ਤੇ ਬੈਠ ਜਾਂਦੇ ਆ। ਸੋ ਇਸੇ ਤਰ੍ਹਾਂ ਇਹ ਤਾਲਿਬਾਨੀ ਇਸ ਵੇਲੇ ਬੈਠੇ ਹੋਏ ਆ ਤੇ ਇਹ ਜਿਹੜੀ ਇਸ ਵੇਲੇ ਗੱਲ ਕਰਨ ਆਏ ਆ ਇੱਥੇ ਦਿੱਲੀ ਦੇ ਵਿੱਚ, ਹੋ ਸਕਦਾ ਹੈ ਕੁਝ ਸੀਕ੍ਰੇਟ ਜਿਹੜੇ ਸਮਝੌਤੇ ਆ ਉਹ ਵੀ ਕੀਤੇ ਜਾਣ ਇੰਡੀਆ ਤੇ ਅਫਗਾਨਿਸਤਾਨ ਦੇ ਨਾਲ। ਪਰ ਜਿਹੜੀ ਮੇਨ ਇਹਨਾਂ ਦਾ ਇੱਥੇ ਵਿਜ਼ਿਟ ਦਾ ਜਿਹੜਾ ਕਾਰਨ ਦੱਸਿਆ ਜਾ ਰਿਹਾ ਕਿ ਜਿਹੜੀ ਇੱਕ ਮਦਦ ਲਈ ਏਡ ਭੇਜੀ ਜਾਂਦੀ ਸੀਗੀ ਇੰਡੀਆ ਦੁਆਰਾ, ਜਿਹੜੀ ਕਿ ਪਿੱਛੇ ਉੱਥੇ ਭੁਚਾਲ ਆਇਆ ਸੀ ਉਹਦੇ ਲਈ ਵੀ ਭੇਜੀ ਗਈ ਸੀ, ਉਹਦੇ ਲਈ ਵੀ ਇਹ thanks ਕਰਨ ਆਏ ਆ। ਦੂਜਾ ਟ੍ਰੇਡ ਦੇ ਰਿਲੇਟਡ ਇਹ ਗੱਲਬਾਤ ਕਰਨ ਆਏ ਆ। ਤੀਜੀ ਗੱਲ ਕਰਾਂ, ਜਦੋਂ ਹੁਣ ਇਹ ਬਗਰਾਮ ਏਅਰਬੇਸ ਅਮਰੀਕਾ ਦਾ ਜਿਹੜਾ ਟਰੰਪ ਕਹਿੰਦਾ ਸੀ ਸਾਨੂੰ ਦੁਬਾਰਾ ਦੇ ਦਿਓ, ਅਸੀਂ ਉੱਥੇ ਦੁਬਾਰਾ ਆਪਣਾ ਜਿਹੜਾ ਏਅਰਬੇਸ ਬਣਾਉਣਾ ਹੈ, ਤਾਂ ਇਹਨਾਂ ਨੇ ਕਿਹਾ ਸੀ ਤਾਲਿਬਾਨ ਵਾਲਿਆਂ ਨੇ ਵੀ ਆਪਾਂ ਤੁਹਾਨੂੰ ਜਿਹੜਾ ਉਹ ਏਅਰਬੇਸ ਨਹੀਂ ਦੇਣਾ, ਤੁਸੀਂ 20 ਸਾਲ ਸਾਡੇ ਨਾਲ ਹੋਰ ਲੜਨਾ ਤਾਂ ਆ ਜਾਓ, ਅਸੀਂ ਲੜ ਲਾਂਗੇ, ਪਰ ਜਿਹੜੀ ਤੁਹਾਡੀ ਫੌਜ ਆ ਉਹਨੂੰ ਅਫਗਾਨਿਸਤਾਨ ਦੇ ਵਿੱਚ ਦੁਬਾਰਾ ਐਂਟਰੀ ਅਸੀਂ ਨਹੀਂ ਦੇ ਸਕਦੇ। ਸੋ ਇਸ ਮੁੱਦੇ ਦੇ ਉੱਤੇ ਪਾਕਿਸਤਾਨ ਵੀ, ਇੰਡੀਆ ਵੀ, ਰਸ਼ੀਆ ਵੀ, ਚਾਈਨਾ ਵੀ, ਇਹਨਾਂ ਸਾਰਿਆਂ ਨੇ ਤਾਲਿਬਾਨ ਦੀ ਹਮਾਇਤ ਕੀਤੀ ਸੀਗੀ ਕਿ ਹਾਂਜੀ ਬਈ ਬਿਲਕੁਲ ਅਮਰੀਕਾ ਦੀਆਂ ਕੋਈ ਵੀ ਫੌਜਾਂ ਜਿਹੜੀਆਂ ਇਸ ਆਪਣਾ ਜਿਹੜਾ ਖਿੱਤਾ ਆ, ਕਿਉਂਕਿ ਚਾਈਨਾ ਨੂੰ ਵੀ ਲਾਗੇ ਲੱਗਦਾ, ਇੰਡੀਆ ਨੂੰ ਵੀ ਲਾਗੇ ਲੱਗਦਾ, ਪਾਕਿਸਤਾਨ ਨੂੰ ਵੀ ਲਾਗੇ ਲੱਗਦਾ ਤੇ ਰਸ਼ੀਆ ਨੂੰ ਵੀ ਲਾਗੇ ਹੀ ਲੱਗਦਾ ਕਿ ਉੱਥੇ ਅਸੀਂ ਕੋਈ ਵੀ ਜਿਹੜਾ ਅਮਰੀਕਾ ਦੀ ਫੌਜ ਆ ਅਸੀਂ ਨਹੀਂ ਆਉਣ ਦੇਣੀ। ਇਸ ਲਈ ਇਹ ਸਾਰੇ ਮੁਲਕ ਇਕੱਠੇ ਹੋ ਗਏ ਸੀਗੇ। ਪਹਿਲੀ ਵਾਰੀ ਪਾਕਿਸਤਾਨ ਤੇ ਇੰਡੀਆ ਦੀ ਵੀ ਇੱਕ ਰਾਏ ਹੀ ਸੀਗੀ। ਪਰ ਮੈਨੂੰ ਜਿੱਥੇ ਤੇ ਲੱਗਦਾ ਪਾਕਿਸਤਾਨ ਵਾਲੇ ਅੰਦਰ ਖਾਤੀ ਤਾਂ ਅਮਰੀਕਾ ਨਾਲ ਇੱਕ ਤਰ੍ਹਾਂ ਨਾਲ ਰੇਅਰ ਅਰਥ ਐਲੀਮੈਂਟ ਤੱਕ ਦੀ ਜਿਹੜੀ ਆਪਣੀ ਡੀਲ ਕਰ ਚੁੱਕੇ ਆ ਤੇ ਜਿਹੜਾ ਪਸਨੀ ਏਅਰਪੋਰਟ ਆ ਉਹ ਵੀ ਦੇਣ ਦੀਆਂ ਗੱਲਾਂ ਕਰ ਰਹੇ ਆ। ਰੀਸੈਂਟਲੀ ਅਮਰੀਕਾ ਵਾਲਿਆਂ ਨੇ ਪਾਕਿਸਤਾਨ ਨੂੰ ਏਅਰ ਟੂ ਏਅਰ ਮਿਜ਼ਾਈਲ ਦਿੱਤੀ ਆ, ਜਿਹੜੀ ਕਿ ਇੱਕ ਬੜੀ ਇਫੈਕਟਿਵ ਮਿਜ਼ਾਈਲ ਆ ਯੁੱਧ ਨੀਤੀ ਦੇ ਤੌਰ ਤੇ। ਸੋ ਇਸ ਤਰ੍ਹਾਂ ਨਾਲ ਅਮਰੀਕਾ ਵਾਲੇ ਮੈਨੂੰ ਲੱਗਦਾ ਇੱਕ ਪੱਖ ਸਾਹਮਣੇ ਤਾਂ ਕਹਿ ਰਹੇ ਅਸੀਂ ਨਾਲੇ ਆ, ਦੂਜੇ ਪਾਸੇ ਉਹਨਾਂ ਨੇ ਅਫਗਾਨਿਸਤਾਨ ਦੇ ਉੱਤੇ ਹਮਲਾ ਕਰ ਦਿੱਤਾ। ਸੋ ਕਿਤੇ ਨਾ ਕਿਤੇ ਟਰੰਪ ਨੇ ਵੀ ਕਿਹਾ ਹੋ ਸਕਦਾ ਆ ਕਿ ਬਗਰਾਮ ਏਅਰਬੇਸ ਦੇ ਲਈ ਜਦੋਂ ਮੈਂ ਇਹਨਾਂ ਤੋਂ ਮੰਗਿਆ ਸੀ, ਇਹਨਾਂ ਨੇ ਮੈਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਸੀ, ਇਹਨਾਂ ਤੇ ਥੋੜ੍ਹਾ ਜਿਹਾ ਹਮਲਾ ਹੁਮਲਾ ਕਰਕੇ ਇਹਨਾਂ ਨੂੰ ਸਬਕ ਸਿਖਾਓ। ਕਿਉਂਕਿ ਅਫਗਾਨਿਸਤਾਨ ਵਾਲੇ ਜੇ ਮੈਂ ਦੱਸਾਂ ਤਾਂ ਜ਼ਮੀਨੀ ਲੜਾਈ ਦੇ ਲੜਨ ਦੇ ਵਿੱਚ ਬਿਲਕੁਲ ਕੋਈ ਇਹਨਾਂ ਦਾ ਸਾਨੀ ਨਹੀਂਗਾ। 20 ਸਾਲ ਅਮਰੀਕਾ ਵਾਲੇ ਵੀ ਲੜ ਲੁੜ ਕੇ ਥੱਕ ਹਾਰ ਕੇ ਚਲੇ ਗਏ, ਜਾਂ ਕਹਿ ਲਓ ਜਿੱਦਾਂ ਮਰਜ਼ੀ ਇਹਨਾਂ ਤੋਂ ਚਲੇ ਗਏ।
ਪਰ ਜਿਹੜੀ ਇਹਨਾਂ ਕੋਲ ਕੋਈ ਫੌਜੀ ਸਾਜੋ ਸਮਾਨ ਆ, ਨਾ ਕੋਈ ਮਤਲਬ ਕਿ ਕੋਈ ਜੰਗੀ ਜਹਾਜ਼ ਆ ਇਹਨਾਂ ਕੋਲ, ਨਾ ਹੀ ਕੋਈ ਏਅਰ ਸਟ੍ਰਾਈਕ ਕਰਨ ਲਈ ਕੋਈ ਹਵਾਈ ਸੈਨਾ ਆ। ਇਹਨਾਂ ਦੇ ਕੋਲ ਇਦਾਂ ਦਾ ਕੁਝ ਨਹੀਂਗਾ, ਬਸ ਜਜ਼ਬਾ ਆ। ਇਸ ਲਈ ਇਹ ਲੜਨ ਲਈ, ਯਾਨੀ ਕਿ ਮੈਦਾਨੀ ਇਲਾਕਿਆਂ ਦੇ ਵਿੱਚ ਲੜਨ ਲਈ ਤਾਂ ਇਹ ਪ੍ਰਮੁੱਖ ਮੰਨੇ ਜਾਂਦੇ ਆ। ਜੇ ਮੈਂ ਕਹਾਂ ਤਾਂ ਏਸ਼ੀਆ ਦੇ ਵਿੱਚ ਜੇ ਕੋਈ ਕੌਮ ਇਸ ਵੇਲੇ ਲਗਾਤਾਰ ਲੜਦੀ ਆ ਰਹੀ ਆ ਤਾਂ ਉਹ ਤਾਲਿਬਾਨੀ ਜਾਂ ਅਫਗਾਨੀ ਆ। ਚਾਹੇ ਸੋਮਨਾਥ ਦੇ ਮੰਦਿਰ ਦੇ ਉੱਤੇ ਹਮਲਾ ਕਰਨ ਵਾਲਾ ਮਹਿਮੂਦ ਗਜ਼ਨਵੀ ਸੀਗਾ, ਉਹ ਵੀ ਅਫਗਾਨਿਸਤਾਨ ਤੋਂ ਸੀਗਾ। ਅਬਦਾਲੀ ਵੀ ਅਫਗਾਨਿਸਤਾਨ ਤੋਂ ਹੀ ਸੀਗਾ। ਨੂੰ ਤਾਂ ਸਿਰਫ ਹਰੀ ਸਿੰਘ ਨਲੂਆ ਨੇ ਹੀ ਇੱਕ ਵਾਰੀ ਨੱਕਾ ਲਾਇਆ ਸੀਗਾ, ਕੀਤਾ ਰਾਜ ਤੇ ਤੋੜੇ ਨੱਕੇ, ਤੁਸੀਂ ਜਾਣਦੇ ਹੀ ਆ। ਫਿਲਹਾਲ ਇਹ ਬਹੁਤੇ ਕਿਸੇ ਤੋਂ ਕਾਬੂ ਅੱਜ ਤੱਕ ਆਏ ਨਹੀਂ। ਸੋ ਹੁਣ ਪਾਕਿਸਤਾਨ ਵਾਲਿਆਂ ਨੇ ਇਹਨਾਂ ਤੇ ਹਮਲਾ ਕੀਤਾ ਆ। ਤਾਲਿਬਾਨ ਵਾਲੇ ਇਸ ਹਮਲੇ ਦਾ ਕੀ ਰਿਐਕਟ ਕਰਦੇ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਫਿਲਹਾਲ ਜਿਹੜਾ ਪਾਕਿਸਤਾਨ ਵਾਲਿਆਂ ਨੇ ਇਹ ਸਟ੍ਰਾਈਕ ਕੀਤੀ ਆ, ਪਰ ਪਾਕਿਸਤਾਨ ਵਾਲਿਆਂ ਨੇ ਸਿਰਫ ਇੰਨਾ ਕਿਹਾ ਕਿ ਅਸੀਂ ਇੱਥੇ ਬੰਦੇ ਤਾਂ ਮਾਰਤੇ ਆ 30, ਪਰ ਉਹ ਕਿੱਦਾਂ ਮਾਰਿਆ ਇਹ ਨਹੀਂ ਦੱਸਿਆ ਗਿਆ। ਪਰ ਜਿਹੜਾ ਇੱਥੇ ਇਹਨਾਂ ਦੇ ਤਾਲਿਬਾਨ ਵਾਲਿਆਂ ਦੇ ਮਿਨਿਸਟਰ ਆ, ਉਹਨਾਂ ਨੇ ਇਹ ਜ਼ਰੂਰ ਦੱਸਿਆ ਕਿ ਕਾਬਲ ਦੇ ਵਿੱਚ ਧਮਾਕੇ ਜ਼ਰੂਰ ਹੋਏ ਆ। ਬਾਕੀ ਜਿਹੜਾ ਪਾਕਿਸਤਾਨ ਦਾ ਡਿਫੈਂਸ ਮਿਨਿਸਟਰ ਆ, ਉਹ ਕਹਿ ਰਿਹਾ ਕਿ ਜੇਕਰ ਤਾਲਿਬਾਨ ਵਾਲਿਆਂ ਨੇ ਕੋਈ ਬਾਹਲਾ ਰਿਐਕਸ਼ਨ ਦਿੱਤਾ ਜਾਂ ਕੋਈ ਹੋਰ ਹਮਲੇ ਕੀਤੇ, ਅੱਤਵਾਦੀ ਹਮਲੇ ਬਲੋਚਿਸਤਾਨ ਦੇ ਵਿੱਚ, ਉਹ ਜਿਹੜੀ ਆ ਇੱਕ ਫੁੱਲ ਫਲੈਜ ਵਾਰ ਜਿਹੜੀ ਆ, ਆਲ ਆਊਟ ਵਾਰ ਅਫਗਾਨਿਸਤਾਨ ਦੇ ਖਿਲਾਫ ਸ਼ੁਰੂ ਕਰ ਸਕਦੇ ਆ। ਸੋ ਅਫਗਾਨਿਸਤਾਨ ਵਾਲੇ ਕਿੱਦਾਂ ਹੁਣ ਮੁੜ ਕੇ ਰਿਐਕਸ਼ਨ ਦਿੰਦੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਫਿਲਹਾਲ ਇਹ ਪੂਰੀ ਖਬਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਕੁਝ ਕਮੀਆਂ ਰਹਿ ਗਈਆਂ ਹੋਣ ਤਾਂ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜੇਕਰ ਵਧੀਆ ਹੁੰਦੀ ਆ ਤਾਂ ਵੀ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ।